ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ? ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ? ਜਿਹੜੇ ਮੇਰੇ ਵੀਰ ਭਰਾ ਨਵੇਂ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪਵਾਉਣੇ ਰਹਿੰਦੇ ਆਂ ਅਸੀਂ ਡੋਲੇ ਦਾ ਹੁਣ ਰੌਲਾ ਨੀ। ਹਾਂਜੀ, ਗੁੱਡ ਮਾਰਨਿੰਗ ਜੀ। ਕਿਹੜੇ ਕਿਹੜੇ ਮੇਰੇ ਵੀਰ ਭਰਾ ਦੇਖਣ ਦੇ, ਕਮੈਂਟ ਜ਼ਰੂਰ ਕਰਿਆ ਕਰੋ। ਸਹੀ ਹੈ ਦੋਸਤੋ, ਅੱਜ ਆਪਾਂ ਲਾ ਰਹੇ ਹਾਂ ਡੌਲਾ। Biceps workout. ਜੈ ਬਜਰੰਗ ਬਲੀ।
ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ? ਉਹ ਦੱਸ ਮੈਨੂੰ ਖੁੱਲ੍ਹ ਕੇ ਤੂੰ ਹੋਇਆ ਕੀ ਸੀ ਵਾਕਾ। ਉਹ ਕਿਹੜੇ ਵੱਡੇ ਲੈਂਡਲੋਰਡ ਦਾ ਸੀ ਉਹ ਕਾਕਾ। ਉਹ ਮੈਨੂੰ ਇੱਕ ਵਾਰੀ ਕਹਿ ਦੇ ਬਸ ਨਾਂ ਉਹਦਾ ਲੈ, ਗੇੜੀ ਮਾਰਦੇ ਨੂੰ ਲੈਣਾ ਅਸੀਂ ਚੱਕ ਨੀ। ਉਹ ਮੰਦਰ ਨੂੰ ਜਾ ਕੇ ਅੱਗ ਲਾ ਲਿਆ, ਕੋਈ ਬੰਦਾ ਬੁੰਦਾ ਮਾਰ ਦੱਸ ਨੀ। ਅਸਲੇ ਦੀ ਗੱਲ ਕਰਦੇ ਜਿਹੜੇ ਪੜ੍ਹ ਲੈਣ ਹੈਡਲਾਈਨਾਂ ਉਹ ਸਵੇਰੇ। ਹੋ ਵਾਹਿਗੁਰੂ ਜੀ, ਅੱਠ ਲੱਗ ਗਏ ਹੁਣ। ਅੱਠ ਆਪਾਂ ਹੁਣ ਨੈਕਸਟ ਅੱਪਰ ਦੇ ਲਾਉਣੇ ਆ, ਸਹੀ ਹੈ ਜੀ। ਚੱਲ ਮੁੰਡਿਆ। 2।
ਫੇਰ ਸੱਤਾਂ ਤੇ ਪਵਾਹ ਹੋ ਗਈ ਜੱਟੋ। ਚਾਰ ਬੰਦੇ ਮੌਜ ਕਰ ਰਹੇ, ਚਾਰ। ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ? ਲਾਈਕ ਕਰ ਦਿਆ ਕਰੋ ਸਟ੍ਰੀਮ ਨੂੰ ਸਾਰੇ। ਹੁਣ ਲਾਈਵ ਹੋਏ ਨਹੀਂ ਆਪਾਂ ਕਦੇ, ਸਹੀ ਹੈ ਜੀ। ਤੇ ਅੱਜ ਆਪਾਂ ਲਾਈਵ ਹੋਏ ਹਾਂ। ਚਲੋ ਮੈਂ ਕਿਹਾ ਇਕੱਲੇ ਹਾਂ ਅੱਜ, ਨਾਲੇ ਡੋਲਾ ਲਾਉਣੇ ਨਾਲ ਨਾਲ, ਨਾਲ ਨਾਲ ਭਰਾਵਾਂ ਨਾਲ ਗੱਲਾਂ ਬਾਤਾਂ ਮਾਰਦੇ ਆ, ਸਹੀ ਹੈ ਜੀ। ਹੋਰ ਸੁਣਾਓ, ਕਿੱਦਾਂ ਸਿਹਤਾਂ ਕਾਇਮ ਆ? ਗੁੱਡ ਮਾਰਨਿੰਗ ਜੀ, ਹੈਲੋ ਐਵਰੀਵਨ। ਰਿਪਲਾਈ ਜ਼ਰੂਰ ਕਰਿਆ ਕਰੋ ਜਿਹੜੇ ਮੇਰੇ ਵੀਰ ਭਰਾ ਆਉਂਦੇ ਆ ਨਾ, ਕਮੈਂਟ ਕਰਿਆ ਕਰੋ, ਸਹੀ ਹੈ, workout ਤੇ। ਬਾਕੀ ਬਹੁਤ ਧੰਨਵਾਦ ਜਿਹੜਾ ਆਪਣਾ ਲਾਈਵ ਦੇਖਣ ਦੇ ਅੱਜ, thank you ਉਹਨਾਂ ਨੂੰ। ਸੈੱਟ ਆ ਗਿਆ ਅਗਲਾ, ਫੇਰ ਤੁਸੀਂ ਕਹਿਣਾ ਗੱਲਾਂ ਕਰੀ ਜਾਂਦੇ ਆ, ਮਿਹਨਤ ਘੱਟ ਤੇ ਗੱਲਾਂ ਜ਼ਿਆਦੀਆਂ ਹਨਾ। ਚੱਲ ਵੀ ਜੱਟਾ। ਗੋਲੀ ਪਤਾ ਲੱਗੇ ਅੱਜ ਕਿ ਗੋਲੀ ਨੂੰ ਕਿ ਅੱਜ ਦਰਦ ਮਿਲਣ ਦਿਆ। ਚੱਲ ਵੀ ਪਹਿਲਵਾਨਾ। ਤਸੱਲਾ ਕਰਾ ਦੇਣਾ ਇਹ ਡੋਲੇ ਦੀ ਆਪਾਂ, ਡੋਲੇ ਦਾ ਰੌਲਾ। ਗੁੱਡ ਮਾਰਨਿੰਗ ਜੀ, ਲਾਈਕ ਜ਼ਰੂਰ ਕਰ ਦਿਆ ਕਰੋ ਜਿੰਨੇ ਮੇਰੇ ਵੀਰ ਭਰਾ ਆਏ ਹਨਾ ਸਟ੍ਰੀਮ ਤੇ, ਹੈਲੋ ਹਾਈ ਲਿਖ ਦਿਆ ਕਰੋ ਮਾੜਾ ਜਿਹਾ, ਸਹੀ ਹੈ। ਹੋਰ ਸੁਣਾਓ, ਕਿੱਦਾਂ ਸਾਰੇ ਠੀਕ ਠਾਕ ਮੇਰੇ ਵੀਰ ਭਰਾ? Okay report.
ਪੜ੍ਹ ਲੈਣ ਹੈਡਲਾਈਨ ਉਹ ਸਵੇਰੇ, ਮੈਨੂੰ ਨੀ ਬਸ ਨਾਂ ਉਹਦਾ ਲੈ ਦੇ। ਗੇੜੀ ਮਾਰਦੇ ਨੂੰ ਲੈਣਾ ਅਸੀਂ ਚੱਕ ਨੀ। ਉਹ ਮਿੱਤਰਾਂ ਦੀ ਆਖੇ ਅੱਜ ਲਾ ਲਿਆ, ਕੋਈ ਬੰਦਾ ਬੰਦਾ ਮਾਰ ਨਾ ਲਾ। ਤੇ ਚੱਲਣ ਦਾ ਡੋਲੇ ਦਾ ਰੌਲਾ। ਚੱਲ ਭਲਵਾਨਾ। One, two, three. ਗੇੜੀ ਮਾਰਦੇ ਨੂੰ ਲੈਣਾ ਅਸੀਂ ਚੂਕ ਨੀ।
ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਬੰਦੇ ਤਾਂ ਆਉਂਦੇ 7-8 ਪਰ ਆਉਂਦੇ ਮੇਰੇ ਵੀਰ ਭਰਾ ਰੁਕ ਕੇ। ਲਾਈਕ ਮਾਰ ਦਿਆ ਕਰੋ, ਲਾਈਕ ਚੋਬਰੋ। ਕਮੈਂਟ, ਕਿਹੜਾ ਬੰਦਾ ਲਾਈਕ ਕਰਨ ਦਿਆ, ਇੰਨੇ ਦਿਲ ਭੇਜਣ ਦਿਆ? ਕਮੈਂਟ ਵੀ ਕਰੋ, ਪਤਾ ਤਾਂ ਲੱਗੇ ਕਿਹੜਾ ਵੀਰ ਭਰਾ ਭੇਜਣ ਦਿਆ ਹਾਰਟ। ਇੰਨੇ ਦਿਲ ਭੇਜਦੇ ਇੰਨੇ। Good morning brother dreadful Nick.
Yes, brother Nick, how are you, bro? How are you? Well, I am fine, bro. You tell, bro. Oh, Waheguru ji. ਹੋ ਵਾਹਿਗੁਰੂ ਜੀ। ਅਸਲੇ ਦੀ ਗੱਲ ਕਰਦੇ ਜਿਹੜੇ। ਜੈ ਬਜਰੰਗ ਬਲੀ।
ਅਸਲੇ ਦੀ ਗੱਲ ਕਰਦੇ ਜਿਹੜੇ ਪੜ੍ਹ ਲੈਣ ਹੈਡਲਾਈਨ ਉਹ ਸਵੇਰੇ, ਮੈਨੂੰ ਇੱਕ ਵਾਰੀ ਕਹਿ ਦੇ ਬਸ ਨਾਂ ਉਹਦਾ ਲੈ ਦੇ। ਹਾਂਜੀ, ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਦੋਸਤੋ? ਦੋਸਤੋ, ਤਾਕਿ ਜੀਤਾ ਰਹੇ ਆਪਣਾ ਹਿੰਦੁਸਤਾਨ।